ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਬਿਹਾਰ ਦੇ ਜਿਹੜੇ NDA ਦੇ ਮੈਂਬਰ ਪਾਰਲੀਮੈਂਟ ਹੈ, ਉਹ ਸਾਰੇ ਦੇ ਸਾਰੇ ਚਿਰਾਗ ਪਾਸਵਾਨ ਦੀ ਅਗਵਾਈ 'ਚ ਪ੍ਰਧਾਨ ਮੰਤਰੀ ਨੂੰ ਮਿਲੇ ਤੇ ਉਹਨਾਂ ਦਾ ਧੰਨਵਾਦ ਕਰ ਰਹੇ ਸੀ। ਦੂਜੇ ਬੰਨੇ ਰਾਜ ਸਭਾ ਦੇ ਵਿੱਚ ਮੰਤਰੀ ਨੇ ਦੱਸਿਆ ਕਿ ਜਿਹੜੇ ਮਨਰੇਗਾ ਦੇ ਅੱਡ-ਅੱਡ ਸੂਬਿਆਂ ਦੇ ਬਕਾਏ ਕੇਂਦਰ ਵੱਲ ਖੜ੍ਹੇ ਹੈ, ਜਿਨ੍ਹਾਂ 'ਚੋਂ ਬਹੁਤ ਸਾਰਾ ਪੈਸਾ ਮਜ਼ਦੂਰਾਂ ਦੀਆਂ ਦਿਹਾੜੀਆਂ ਦਾ ਹੈ, ਉਹਦੇ ਵਿੱਚੋਂ ਜਿਹੜੇ ਕੁੱਲ ਪੈਸੇ ਖੜ੍ਹੇ ਹੈ, ਉਹਦੇ 'ਚੋਂ 13,718 ਕਰੋੜ, 13,718 ਕਰੋੜ 65 ਲੱਖ ਰੁਪਇਆ ਖੜ੍ਹਾ ਹੈਗਾ ਕੇਂਦਰ ਵੱਲ, ਜਿਹਦਾ 7072 ਕਰੋੜ ਲੋਕਾਂ ਦੀਆਂ ਦਿਹਾੜੀਆਂ ਨੇ, ਬਾਕੀ ਦੂਜੀਆਂ ਚੀਜ਼ਾਂ ਦੇ ਪੈਸੇ ਹੈ। ਅਤੇ ਇਹਦੇ 'ਚੋਂ 1570 ਕਰੋੜ ਰੁਪਈਆ ਜਿਹੜਾ ਉਹ ਬਿਹਾਰ ਦਾ ਹੈ। ਜਾਣੀ ਇੱਕ ਪਾਸੇ ਬਿਹਾਰ ਦਾ ਧੰਨਵਾਦ ਕਰਿਆ ਜਾ ਰਿਹਾ ਪ੍ਰਧਾਨ ਮੰਤਰੀ ਦਾ, ਦੂਜੇ ਪਾਸੇ ਲੋਕਾਂ ਦੀਆਂ ਦਿਹਾੜੀਆਂ ਦੱਬੀ ਬੈਠੇ ਬਿਹਾਰ ਦਿਆਂ ਦੀਆਂ ਅਤੇ ਬਾਕੀ ਸੂਬਿਆਂ ਦੀਆਂ ਵੀ ਨੇ। ਉਹ ਸਭ ਤੋਂ ਵੱਧ ਪੈਸੇ ਦੱਬੇ ਹੋਏ ਆ ਕੇਂਦਰ ਨੇ, ਹਾਲੇ ਜਿਹੜੇ ਦਿੱਤੇ ਨਹੀਂ ਹੈਗੇ, ਉਹ ਹੈਗਾ 1697 ਕਰੋੜ ਤਾਮਿਲਨਾਡੂ ਦੇ। ਇਸੇ ਤਰ੍ਹਾਂ ਨਾਲ ਯੂਪੀ ਦੇ 1282 ਕਰੋੜ ਨੇ। ਅਤੇ ਜਿਹੜਾ ਦਿਹਾੜੀਆਂ ਦਾ ਪੈਸਾ ਉਹ ਸਿੱਧਾ ਜਿਹੜਾ ਬੰਦੇ ਨੇ ਕੰਮ ਕੀਤਾ ਉਹਦੇ ਖਾਤੇ 'ਚ ਜਮ੍ਹਾਂ ਹੁੰਦਾ, ਜਿਹਨੂੰ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਕਹਿੰਦੇ ਆ, ਅਤੇ ਉਹ ਹੁੰਦਾ। ਅਤੇ ਜਿਹੜੇ ਬਾਕੀ ਚੀਜ਼ਾਂ ਨੇ ਜਿਹੜੀਆਂ ਮਟੀਰੀਅਲ ਵਗੈਰਾ ਅਤੇ ਪ੍ਰਬੰਧਕੀ ਖਰਚਿਆਂ ਦੇ ਜਿਹੜੇ ਪੈਸੇ ਹੈ, ਉਹ ਸੂਬਿਆਂ ਦੇ ਖਾਤੇ 'ਚ ਜਾਂਦੇ ਹੈ। ਜਾਣੀ ਲੋਕਾਂ ਦੀਆਂ, ਦੇਸ਼ ਦੇ ਲੋਕਾਂ ਦੀਆਂ, ਮਨਰੇਗਾ ਦੇ ਕਾਮਿਆਂ ਦੀਆਂ ਦਿਹਾੜੀਆਂ ਵੀ ਦੱਬੀ ਬੈਠਾ ਹੈ ਕੇਂਦਰ ਸਰਕਾਰ। ਇਹ ਮਨਰੇਗਾ ਦੀ ਗੱਲ ਹੈ। ਅਤੇ ਹਰ ਵਾਰੀ ਬਜਟ ਉਹਨਾਂ 86,000 ਕਰੋੜ ਹੁੰਦਾ ਅਤੇ ਕੰਮ ਚਾਹੀਦਾ ਜ਼ਿਆਦਾ, ਪੈਸੇ ਜ਼ਿਆਦਾ ਚਾਹੀਦੇ ਆ, ਬਜਟ ਓਨਾ ਹੀ ਰੱਖਿਆ ਜਾਂਦਾ ਹੈ। ਦੂਸਰੀ ਗੱਲ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਇੱਕ ਵੀ ਉੱਤਰਾਖੰਡ ਦੇ ਵਿੱਚ ਇੱਕ ਅੰਤਰਜਾਤੀ ਵਿਆਹ ਕਰਾਉਣ ਵਾਸਤੇ ਜੋੜੇ ਨੇ ਅਰਜ਼ੀ ਦੇ ਦਿੱਤੀ SDM ਦੇ ਦਫ਼ਤਰ 'ਚ। ਉਹ ਅਰਜ਼ੀ ਲੀਕ ਕਰਕੇ ਸੋਸ਼ਲ ਮੀਡੀਆ 'ਤੇ ਚਲੀ ਗਈ ਅਤੇ ਹਿੰਦੂਤਵੀ ਭੀੜਾਂ ਨੇ ਉਹਨਾਂ ਦਾ ਜਿਉਣਾ ਦੁੱਭਰ ਕਰ ਦਿੱਤਾ ਅਤੇ ਉਹਨਾਂ ਦੇ ਉੱਤੇ ਲਵ ਜਿਹਾਦ ਦੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਅਤੇ ਉਹ ਮੰਨੇ ਨਹੀਂ ਇਸ ਗੱਲ ਦੇ ਉੱਤੇ ਵੀ ਨਹੀਂ, ਇਹ ਕੋਈ ਲਵ ਜਿਹਾਦ ਨਹੀਂ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਅਤੇ ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ, ਅਤੇ ਉਹਨਾਂ ਦੀ ਜਾਨ ਖਤਰੇ 'ਚ ਪਾਈ। ਦੂਜੇ ਬੰਨੇ ਕੱਲ੍ਹ ਭੋਪਾਲ ਦੇ ਵਿੱਚ, ਮੱਧ ਪ੍ਰਦੇਸ਼ ਦੀ ਰਾਜਧਾਨੀ ਦੇ ਵਿੱਚ ਇੱਕ ਜੋੜਾ ਆਪਣੇ ਵਿਆਹ ਦੇ ਕਾਗਜ਼ ਪੱਤਰ ਪੂਰੇ ਕਰਾਉਣ ਲਈ ਇੱਕ ਵਕੀਲ ਨੂੰ ਮਿਲਦਾ ਹੈਗਾ। ਉਹਨਾਂ 'ਚ ਆਪਣੇ 20, 22, 23 ਸਾਲਾਂ ਦਾ ਇੱਕ ਲੜਕਾ ਹੈਗਾ ਮੁਸਲਮਾਨ ਅਤੇ 19 ਸਾਲਾਂ ਦੀ ਕੁੜੀ ਹੈ। ਉਹ ਜਦੋਂ ਮਿਲਦੇ ਆ ਉੱਥੇ ਤਾਂ ਉਹਨਾਂ ਦੀ, ਉਹ ਲੜਕੇ ਦੀ ਹਿੰਦੂਤਵੀ ਭੀੜਾਂ ਆ ਕੇ ਕੁੱਟਮਾਰ ਕਰ ਦਿੰਦੀਆਂ ਨੇ।
ਤੇ ਲਵ ਜਿਹਾਦ ਦਾ ਬਹਾਨਾ ਲਾਉਂਦੇ ਆ। ਅਫਸੋਸ ਇਹ ਕਿ ਬਿਨਾਂ ਕਿਸੇ ਪੁੱਛ ਪੜਤਾਲ ਕਰਨ ਦੇ ਜਿਹੜਾ ACP ਹੈ ਉੱਥੋਂ ਦਾ, ਪੁਲਿਸ ਦਾ ਅਧਿਕਾਰੀ ਹੈ ਜਿਹੜਾ, ਉਹ ਕਹਿੰਦਾ ਹੈ ਵੀ ਇਹ ਮੁੰਡਾ ਉਸ ਕੁੜੀ ਦਾ ਧਰਮ ਪਰਿਵਰਤਨ ਕਰਾਉਣ ਲਈ ਉਹਦੇ ਨਾਲ ਵਿਆਹ ਕਰਾ ਰਿਹਾ ਸੀਗਾ। ਉਹਨੂੰ ਸੁਪਨਾ ਆ ਗਿਆ ਅਧਿਕਾਰੀ ਨੂੰ ਕਿ ਉਹ ਵਿਆਹ ਕਰਾਉਣ ਲਈ, ਉਹ ਕੁੜੀ ਨੂੰ ਨਹੀਂ ਪੁੱਛਿਆ, ਕਿਸੇ ਹੋਰ ਦੀ ਨਹੀਂ ਗੱਲ ਹੋਈ, ਕੁੜੀ ਦਾ ਕੋਈ ਵਰਸ਼ਨ ਨਹੀਂ ਗਾ, ਆਪਦੇ ਕੋਲੋਂ ਹੀ ਪੁਲਿਸ ਵਾਲੇ ਦਾ ਬਿਆਨ ਹੈ ਇਹ। ਤੇ ਜਦੋਂ ਅਜਿਹਾ ਹਾਲ ਹੋਵੇ ਤਾਂ ਦੇਸ਼ ਦੇ ਕੀ ਹਾਲਤ ਹੋਣਗੇ, ਅਸੀਂ ਭਲੀ ਭਾਂਤ ਜਾਣ ਸਕਦੇ ਹਾਂ। ਅਗਲੀ ਗੱਲ ਦੋਸਤੋ, ਜਿਹੜੇ ਲੋਕ ਮੋਦੀ ਸਰਕਾਰ ਵਿਰੁੱਧ ਬੋਲਦੇ ਆ, ਉਹਨਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਹੁੰਦਾ ਹੈ ਦੇਸ਼ 'ਚ ਵੀ ਤੇ ਵਿਦੇਸ਼ 'ਚ ਵੀ, ਇਹਦੀ ਬਹੁਤ ਸਾਰੀਆਂ ਉਦਾਹਰਨਾਂ ਨੇ ਸਾਡੇ ਕੋਲ। ਜਦੋਂ ਕਿਸਾਨਾਂ ਦਾ ਘੋਲ ਚੱਲਦਾ ਸੀ ਤਾਂ ਜਿਹੜੇ ਅਕਾਲੀਆਂ ਦੇ ਸਾਬਕਾ ਮੰਤਰੀ ਹੈ ਸ੍ਰੀ ਸੁਰਜੀਤ ਸਿੰਘ ਰੱਖੜਾ, ਉਹਨਾਂ ਦਾ ਭਰਾ ਦਰਸ਼ਨ ਧਾਲੀਵਾਲ ਅਮਰੀਕਾ ਤੋਂ ਆਉਂਦਾ ਤੇ ਬਹੁਤ ਵੱਡਾ ਕਾਰੋਬਾਰੀ ਹੈ ਉੱਥੇ, ਤੇ ਬਹੁਤ ਸਾਰੇ ਮੰਤਰੀ ਸੰਤਰੀ ਜਾ ਕੇ ਉੱਥੇ ਠਹਿਰਦੇ ਹੈ ਤੇ BJP ਵਾਲਿਆਂ ਨਾਲ ਵੀ ਉਹਦੇ ਚੰਗੇ ਸੰਬੰਧ ਹੈ। ਉਹ ਜਦੋਂ ਇੱਥੇ ਦਿੱਲੀ ਉਤਰਿਆ ਤਾਂ ਉਹਨੂੰ ਨਾਲ ਦੀ ਨਾਲ ਹੀ ਵਾਪਸ ਭੇਜਤਾ ਸੀ ਵੀ ਤੈਨੂੰ ਇੱਥੇ ਨਹੀਂ ਆਉਣ ਦੀ ਆਗਿਆ, ਕਿਉਂਕਿ ਤੂੰ ਇੱਥੇ ਕਿਸਾਨਾਂ ਦੀ ਸਪੋਰਟ ਕਰਦਾ ਹੈ। ਬਾਅਦ ਦੇ ਵਿੱਚ ਉਹਦੇ ਨਾਲ ਸੰਬੰਧ ਸੂਤ ਹੋ ਗਏ। ਅੱਜ ਕੱਲ੍ਹ ਆਪਾਂ ਸਾਰੇ ਜਾਣਦੇ ਹਾਂ ਕਿ ਰੱਖੜਾ ਸਾਹਿਬ BJP ਦੀਆਂ ਅੱਖਾਂ ਦੇ ਤਾਰੇ ਹੈ ਅੱਜ ਕੱਲ੍ਹ, ਤੇ ਉਹਨਾਂ ਦਾ ਭਰਾ ਵੀ ਅੱਖਾਂ ਦਾ ਤਾਰਾ ਹੈ। ਜਾਣੀ ਅਗਲੇ ਨੂੰ ਥੱਲੇ ਲਾਓ, ਬਲੈਕਮੇਲ ਕਰੋ ਤੇ ਫਿਰ ਉਹਨੂੰ ਆਪਣੇ ਨੇੜੇ ਲੈ ਕੇ ਆਓ। ਇਸੇ ਤਰ੍ਹਾਂ ਨਾਲ ਜਿਹੜਾ ਸੀਐਟਲ ਹੈ ਅਮਰੀਕਾ ਦਾ ਸ਼ਹਿਰ, ਉੱਥੇ ਇੱਕ ਜਿਹੜੀ ਭਾਰਤੀ ਨਾਗਰਿਕ, ਅਮਰੀਕਨ ਨਾਗਰਿਕ ਹੈ, ਭਾਰਤੀ ਹੈ ਪਹਿਲਾਂ ਤੋਂ, ਉਸ ਨੂੰ ਕੰਸੂਲਰ ਜਿਹੜਾ ਆਫਿਸ ਹੈ ਉੱਥੋਂ ਦਾ, ਸੀਐਟਲ ਦਾ, ਉਹਨੇ ਐਮਰਜੈਂਸੀ ਵੀਜ਼ਾ ਡਿਨਾਈ ਕਰਤਾ, ਇਨਕਾਰ ਕਰ ਦਿੱਤਾ। ਉਹਨੇ ਅਰਜ਼ੀ ਦਿੱਤੀ ਸੀ ਵੀ ਮੇਰੀ ਮਾਂ ਬਹੁਤ ਸਖਤ ਬਿਮਾਰ ਹੈ, ਮੈਂ ਬੰਗਲੌਰ ਦੇ ਵਿੱਚ ਜਾ ਕੇ ਉਸ ਨੂੰ ਮਿਲਣਾ ਹੈ ਤੇ ਮੈਂ ਉਹਦੀ ਸਿਹਤਯਾਬੀ ਲਈ ਉਹਦੇ ਨਾਲ ਰਹਿਣਾ ਚਾਹੁੰਦੀ ਹਾਂ। ਉਹਨੂੰ ਵੀਜ਼ਾ ਇਨਕਾਰ ਕਰ ਦਿੱਤਾ। ਜਦ ਉਸ ਨੇ ਪੁੱਛਿਆ ਕਿ ਵੀ ਮੈਨੂੰ ਇਹ ਇਨਕਾਰ ਕਰਨ ਦਾ ਕਾਰਨ ਕੀ ਹੈ, ਮੇਰੇ ਪਤੀ ਨੂੰ ਤੁਸੀਂ ਵੀਜ਼ਾ ਦੇ ਦਿੱਤਾ, ਉਹਦਾ ਪਤੀ ਜਿਹੜਾ ਹੈ ਉਹ ਉੱਧਰਲਾ ਅਮਰੀਕਨ ਹੀ ਹੈ, ਉਸ ਨੂੰ ਵੀਜ਼ਾ ਦੇ ਦਿੱਤਾ ਤੇ ਕਾਲਵਿਨ ਪ੍ਰੀਸਟ ਉਹਦਾ ਨਾਂ ਹੈ, ਉਹਨੂੰ ਵੀਜ਼ਾ ਦੇ ਦਿੱਤਾ ਤੇ ਇਸ ਨੂੰ ਇਨਕਾਰ ਕਰਤਾ। ਜਦੋਂ ਇਹਨੇ ਪੁੱਛਿਆ ਵੀ ਮੇਰਾ ਕਾਰਨ ਦੱਸੋ ਵੀ ਇਹਨੇ ਇਨਕਾਰ ਕਿਉਂ ਕੀਤਾ ਹੈ, ਤਾਂ ਉਲਟਾ ਉਹਦੇ ਤੇ ਰੌਲਾ ਪਾਉਣ ਦਾ ਇਲਜ਼ਾਮ ਲਾ ਕੇ ਉਹਨੂੰ ਪੁਲਿਸ ਸੱਦ ਲਈ। ਜਾਣੀ ਉਸ ਨੇ ਦੇਸ਼ ਦੀਆਂ ਜਿਹੜੀਆਂ ਵਿਰੋਧੀ ਧਿਰਾਂ ਨੇ ਭਾਰਤ ਦੀਆਂ, ਉਹਨਾਂ ਨੂੰ ਵੀ ਕਿਹਾ ਵੀ ਜਿਹੜੇ ਲੋਕ ਬੋਲਦੇ ਆ ਉਹਨਾਂ ਦੇ ਹੱਕ 'ਚ ਤੁਹਾਨੂੰ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਸਾਡੀ ਆਵਾਜ਼ ਚਾਹੇ ਬਹੁਤ ਹੀ ਨਿੱਕੀ ਹੈ, ਛੋਟੀ ਜਿਹੀ ਹੈ, ਤੇ ਅਸੀਂ ਮੋਦੀ ਸਰਕਾਰ ਦੀ ਇਸ ਕਾਰਵਾਈ ਦੀ ਨਿੰਦਿਆ ਕਰਦੇ ਹਾਂ। ਜਿਹੜੇ ਲੋਕ ਭਾਰਤ ਦੀਆਂ ਦੇ ਵਿੱਚ ਜੜ੍ਹਾਂ ਨੇ, ਊਂ ਅਸੀਂ ਬੜਾ ਮਾਣ ਕਰਦੇ ਹਾਂ ਕਿ ਸਾਡੇ ਭਾਰਤੀ ਅੱਡ ਅੱਡ ਖੇਤਰਾਂ 'ਚ ਬਹੁਤ ਜ਼ਿਆਦਾ ਤਰੱਕੀਆਂ ਕਰ ਗਏ। ਜਦੋਂ ਕਿਤੇ ਉਹ ਇਸ ਤਰ੍ਹਾਂ ਲੋੜ ਦੇ ਉੱਤੇ ਆਉਣਾ ਚਾਹੁੰਦੇ ਆ, ਉਹਨਾਂ ਨੂੰ ਜਿਸ ਤਰ੍ਹਾਂ ਦੇ ਵੀਜ਼ਿਆਂ ਦੀ ਲੋੜ ਪੈਂਦੀ ਹੈ, ਤੇ ਭਾਰਤ ਜਦੋਂ ਪਰੇਸ਼ਾਨ ਕਰੂਗਾ ਤਾਂ ਇਸ ਦਾ ਜਿਹੜਾ ਰੁਤਬਾ ਹੈ ਵਿਦੇਸ਼ਾਂ ਦੇ ਵਿੱਚ ਬਹੁਤ ਹੀ ਮਾੜਾ ਹੋਊਗਾ, ਸਾਡੇ ਦੇਸ਼ 'ਚ ਵੀ ਇਹਦਾ ਅਸਰ ਮਾੜਾ ਜਾਂਦਾ ਹੈਗਾ।
ਅਗਲੀ ਗੱਲ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਜ਼ਰਾਈਲ ਦੇ ਉੱਤੇ ਜਿਹੜੀ ਅੰਤਰਰਾਸ਼ਟਰੀ ਅਦਾਲਤ ਹੈ, ਅਪਰਾਧਿਕ ਅਦਾਲਤ, ਉਸ ਨੇ ਇਹਦੇ ਤੇ ਅਪਰਾਧਿਕ ਮਾਮਲੇ ਦਰਜ ਕੀਤੇ ਹੋਏ ਸੀ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦੇ ਉੱਤੇ। ਟਰੰਪ ਸਾਹਿਬ ਨਾਲ ਕਿਉਂਕਿ ਉਹਦੀ ਯਾਰੀ ਹੈ ਤੇ ਉਹ ਟਰੰਪ ਹੁਣ ਅੱਜ ਕੱਲ੍ਹ ਗਾਜ਼ਾ ਦੇ ਉੱਤੇ ਆਪ ਖੁਦ ਕਬਜ਼ਾ ਕਰਨ ਦੀਆਂ ਮਨਸ਼ਾਵਾਂ ਦਰਸਾ ਰਿਹਾ ਹੈ। ਉਸ ਨੇ ਜਿਹੜੇ ਅੰਤਰਰਾਸ਼ਟਰੀ ਜਿਹੜੀ ਇਹ ਕ੍ਰਿਮੀਨਲ ਕੋਰਟ ਹੈ, ਇਸ ਦੇ ਨਾਲ ਸੰਬੰਧਿਤ ਜਿੰਨੇ ਵੀ EMPLOYEES ਤੇ ਦੂਸਰੇ ਹੈ, ਉਹਨਾਂ ਦੇ ਉੱਥੇ ਜਾਣ ਦੇ ਉੱਤੇ, ਉਹਨਾਂ ਦੇ ਟਰੈਵਲ ਕਰਨ ਦੇ ਉੱਤੇ, ਉਹਨਾਂ ਦੇ ਠਹਿਰ ਕਰਨ ਦੇ ਉੱਤੇ ਪੂਰਨ ਪਾਬੰਦੀਆਂ ਲਾ ਦਿੱਤੀਆਂ ਨੇ। ਤੇ ਉਹਨੇ ਇੱਕ ਕਿਸਮ ਦਾ ਉਸ ਅਦਾਲਤ ਦੇ ਵਿਰੁੱਧ ਖੁੱਲ੍ਹਾ ਜਿਹੜਾ ਹੈ, ਉਹਦਾ ਖੁੱਲ੍ਹਾ ਉਹਦੇ ਤੇ ਪਾਬੰਦੀਆਂ ਐਲਾਨ ਦਿੱਤੀਆਂ ਨੇ। ਸੋ ਅਸੀਂ ਇਸ ਗੱਲ ਦੀ ਪੂਰੀ ਨਿੰਦਿਆ ਕਰਦੇ ਹਾਂ ਟਰੰਪ ਦੀ ਤੇ ਉਹਦੀ ਸਰਕਾਰ ਦੀ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਹੈ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਦੀ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਜਿਹੜੀ ਹੈ, ਸਾਰੀ ਦੁਨੀਆ ਦੇ ਵਿੱਚ ਇੱਕ ਚੰਗੀ ਯੂਨੀਵਰਸਿਟੀ ਵਜੋਂ, ਜਿਹਦੇ ਡੈਮੋਕ੍ਰੈਟਿਕ ਨੋਰਮਸ ਹੈ, ਮੰਨੀ ਜਾਂਦੀ ਹੈ। ਪਰ ਪਿਛਲੇ ਕੁਝ ਸਮੇਂ ਦੇ ਉੱਥੋਂ ਜਿਹੜੀਆਂ RSS ਦੇ ਬੰਦੇ ਵਾਈਸ ਚਾਂਸਲਰ ਬਣੇ ਆ, ਪਹਿਲਾਂ ਡਾਕਟਰ ਐਮ ਜਗਦੀਸ਼ ਬਣਿਆ ਸੀ, ਅੱਜ ਕੱਲ੍ਹ ਸ਼ਾਂਤੀ ਸ੍ਰੀ ਧੁਲੀਪੁੜੀ ਪੰਡਿਤ ਜਿਹੜੀ ਹੈ ਉਹ ਮੈਡਮ ਉਸ ਦੇ ਵਾਈਸ ਚਾਂਸਲਰ ਨੇ। ਉਹਨਾਂ ਨੇ ਉੱਥੇ ਕੁਝ ਖਾਸ ਥਾਵਾਂ ਦੇ ਉੱਤੇ ਜੇ ਕੋਈ ਪ੍ਰੋਟੈਸਟ ਕਰਦਾ ਹੈ ਤਾਂ ਉਹਦੇ ਲਈ ਵੱਡੇ ਜੁਰਮਾਨੇ ਰੱਖੇ ਹੋਏ ਆ, 20-20 ਹਜ਼ਾਰ ਰੁਪਈਏ ਤੱਕ ਦਾ ਜੁਰਮਾਨਾ ਹੈ। ਜੇ ਕੋਈ ਕੰਧਾਂ ਦੇ ਉੱਤੇ ਲਿਖਦਾ ਤਾਂ ਉਹਦੇ ਜੁਰਮਾਨੇ ਕਰੇ ਹੋਏ ਆ। ਇਸ ਤਰ੍ਹਾਂ ਦੀਆਂ ਜੇ ਕੋਈ ਰੈਲੀਆਂ ਕਰਦੇ ਆ ਤਾਂ ਉਹਦੇ ਤੇ ਜੁਰਮਾਨੇ ਕਰੇ ਹੋਏ ਆ ਵਗੈਰਾ, ਵੱਡੇ ਵੱਡੇ ਜੁਰਮਾਨੇ ਰੱਖੇ ਹੋਏ ਆ। ਤਾਂ ਟਾਈਮਜ਼ ਆਫ ਇੰਡੀਆ ਨਾਂ ਦੀ ਅਖਬਾਰ ਹੈ ਜਿਹੜੀ ਬਹੁਤ ਮਸ਼ਹੂਰ, ਉਸ ਨੇ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਤਹਿਤ, RTI ਦੇ ਤਹਿਤ ਉਹਨਾਂ ਤੋਂ ਕੁਝ ਗੱਲਾਂ ਮੰਗੀਆਂ। ਉਹਨਾਂ ਗੱਲਾਂ ਦੇ ਵਿੱਚੋਂ ਉਹਨਾਂ ਨੂੰ ਪਤਾ ਲੱਗਿਆ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੇ ਜੁਰਮਾਨੇ ਵਸੂਲੇ ਆ ਵਿਦਿਆਰਥੀਆਂ ਤੋਂ, ਉਹ 18 ਲੱਖ ਨੇ। ਤੇ ਇਹ ਜੁਰਮਾਨੇ ਜਿਹੜੀਆਂ ਉਹ ਅੰਡਰ ਗ੍ਰੈਜੂਏਟ ਕਲਾਸਾਂ ਦੇ ਵਿਦਿਆਰਥੀਆਂ ਤੋਂ ਫੀਸਾਂ ਲੈਂਦੇ ਐ, ਉਹਨਾਂ ਫੀਸਾਂ ਤੋਂ 4 ਗੁਣਾ ਵੱਧ ਹੈ ਇਹ ਜੁਰਮਾਨੇ। ਜਿੰਨੀ ਫੀਸ ਪੜ੍ਹਨ ਲਈ ਵਿਦਿਆਰਥੀ ਦੇ ਰਹੇ ਆ, ਉਹਦੇ ਨਾਲੋਂ 4 ਗੁਣਾ ਵੱਧ ਉਹਨਾਂ ਤੋਂ, ਵਿਦਿਆਰਥੀਆਂ ਤੋਂ ਜੁਰਮਾਨੇ ਵਸੂਲੇ ਗਏ ਹੈ। ਉਹਨਾਂ ਨੇ ਫੀਸਾਂ ਦੀਆਂ ਡਿਟੇਲਾਂ ਦਿੱਤੀਆਂ ਨੇ ਬਹੁਤ ਜ਼ਿਆਦਾ। ਉਹਨਾਂ ਨੇ ਕਿਹਾ ਵੀ ਅੰਡਰ ਗ੍ਰੈਜੂਏਟ ਕਲਾਸਾਂ ਦੇ ਵਿੱਚ 410 ਰੁਪਏ ਇੱਕ ਵਿਦਿਆਰਥੀ ਦੀ ਸਾਲਾਨਾ ਫੀਸ ਹੈ ਤੇ ਜਿਹੜੇ ਅੱਡ-ਅੱਡ ਪ੍ਰੋਗਰਾਮ ਨੇ, 10 ਅੰਡਰ ਗ੍ਰੈਜੂਏਟ ਪ੍ਰੋਗਰਾਮ, ਉਹਨਾਂ ਦੇ ਵਿੱਚ 1209 ਵਿਦਿਆਰਥੀ ਦਾਖਲ ਹੋਏ ਹੈ 2024 ਤੱਕ। ਤੇ ਇਹਨਾਂ ਤੋਂ ਜਿਹੜੀਆਂ ਫੀਸਾਂ ਲਈਆਂ ਗਈਆਂ ਨੇ ਪਿਛਲੇ ਸਮਿਆਂ 'ਚ, ਉਹ 4,95,690 ਰੁਪਏ ਹੈ, ਯਾਨੀ ਕਿ 5 ਕੁ ਲੱਖ ਹੈ, ਤੇ 18 ਲੱਖ ਜੁਰਮਾਨਾ ਲਿਆ ਗਾ।
ਫੀਸ ਉਹਨਾਂ ਤੋਂ ਲਈ ਹੈ ਪਿਛਲੇ ਸਾਲਾਂ 'ਚ 5 ਲੱਖ ਤੇ ਜੁਰਮਾਨਾ ਲੈ ਲਿਆ 18 ਲੱਖ। ਇਹਦੀ ਬੜੀ ਨਿੰਦਿਆ ਹੋ ਰਹੀ ਹੈ। ਤੇ ਦੂਜਾ ਇੱਕ ਚਿੰਤਾ ਦੀ ਗੱਲ ਇਹ ਹੈ ਕਿ ਯੂਨੀਵਰਸਿਟੀਆਂ ਸਾਡੇ ਦੇਸ਼ ਦੇ ਜਿਹੜਾ ਡੈਮੋਕ੍ਰੈਟਿਕ ਢਾਂਚਾ ਹੈਗਾ, ਉਸ ਦੇ ਲਈ ਇੱਕ ਟ੍ਰੇਨਿੰਗ ਸੈਂਟਰ ਨੇ, ਤੇ ਉੱਥੇ ਜਦੋਂ ਉਹਨਾਂ ਦੇ ਡੈਮੋਕ੍ਰੈਟਿਕ ਹੱਕ ਜਿਹੜੇ ਆ ਉਹ ਕੁਚਲੇ ਜਾਂਦੇ ਆ, ਉਹਨਾਂ ਨੂੰ ਅੱਡ ਅੱਡ ਬਹਾਨਿਆਂ ਨਾਲ ਦਬਾਇਆ ਜਾਂਦਾ ਹੈ, ਤਾਂ ਇਹ ਸਾਡੇ ਦੇਸ਼ ਦੀ ਡੈਮੋਕ੍ਰੇਸੀ ਦਾ ਗਲ ਘੁੱਟਣ ਦੇ ਬਰਾਬਰ ਹੈ। ਅਸੀਂ JNU ਪ੍ਰਸ਼ਾਸਨ ਦੀ ਇਸ ਗੱਲ ਲਈ ਬਹੁਤ ਜ਼ਿਆਦਾ ਸਖਤ ਨਿਖੇਧੀ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਇਹ ਜਿਹੜੀਆਂ ਬੰਦਸ਼ਾਂ ਨੇ ਵਿਦਿਆਰਥੀਆਂ ਦੀਆਂ ਗਤੀਵਿਧੀਆਂ ਦੇ ਉੱਤੇ, ਇਹ ਰੋਕੀਆਂ ਜਾਣਗੀਆਂ। Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।